ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਕਹਾਣੀਕਾਰ ਨੇ ਅੰਗਰੇਜ਼ ਉਪਲੇ। ਉਮੀਦ ਹੈ ਤੁਹਾਨੂੰ ਅੱਜ ਦੀ ਕਹਾਣੀ ਵਧੀਆ ਲੱਗੇਗੀ। ਆਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬੀਬੀ, ਤੇਰਾ ਇਹ ਮੁੰਡਾ ਬਹੁਤ ਪੜ੍ਹੇਗਾ, ਬਾਹਰ ਜਾਵੇਗਾ ਤੇ ਬਹੁਤ ਧਨ ਕਮਾਵੇਗਾ। ਇੱਕ ਗੇਰੂ ਰੰਗੇ ਕੱਪੜਿਆਂ ਵਾਲੇ ਸਾਧ ਨੇ ਮੁੰਡੇ ਚਾਬੜ ਦਾ ਹੱਥ ਦੇਖ ਕੇ ਆਖਿਆ। ਨਾਮ ਤਾਂ ਚਾਬੜ ਦਾ ਸੰਤੋਖ ਸੀ, ਪਰ ਲਾਡ ਲਾਡ ਵਿੱਚ ਉਸਦਾ ਨਾਮ ਵਿਗੜ ਕੇ ਚਾਬੜ ਹੋ ਗਿਆ। ਬੀਬੀ, ਬਹੁਤ ਹੀ ਜ਼ਿਆਦਾ ਤੇਜ਼ ਕਿਸਮਤ ਲੈ ਕੇ ਜੰਮਿਆ ਹੈ ਤੇਰਾ ਮੁੰਡਾ। ਦੇਖ ਲੈਣਾ ਮੇਰੀ ਇਹ ਗੱਲ ਝੂਠ ਨਹੀਂ ਜਾਵੇਗੀ। ਬਾਬਾ ਜੀ ਧੰਨ ਹੋ ਤੁਸੀਂ, ਧੰਨ ਹੋ। ਮੇਰੀ ਨਿਮਾਣੀ ਦੀ ਝੋਲੀ ਖੁਸ਼ੀ ਨਾਲ ਭਰ ਦਿੱਤੀ। ਆਹ ਦੇਖ ਲੈ ਬਾਬਾ ਜੀ, ਮੇਰੀ ਨਿੱਕੀ ਹੁੰਦੀ ਦੇ ਹੱਥ ਅੱਗ ਨਾਲ ਸੜ ਗਏ ਤੇ ਮੇਰੇ ਹੱਥਾਂ ਦੀਆਂ ਲਕੀਰਾਂ ਵੀ ਸੜ ਗਈਆਂ। ਤਾਈਓ ਤਾਂ ਗੁਰਬਤ ਦੀ ਚੱਕੀ ਢੋਂਦੀ ਆਂ। ਗੁੰਮਤੀ ਦੀ ਖੁਸ਼ੀ ਉਛਲਣ ਲੱਗੀ। ਬੀਬੀ, ਇਹ ਮੁੰਡਾ ਤੇਰੇ ਲੇਖ ਵੀ ਬਦਲ ਦੇਵੇਗਾ। ਹੁਣ ਸਾਨੂੰ ਦਕਸ਼ਨਾ ਦੇਵੋ ਤੇ ਅਸੀਂ ਹੋਰ ਅੱਗੇ ਹੋਈਏ। ਹਾਂ ਬਾਬਾ ਜੀ, ਮੈਂ ਹੁਣੇ ਆਈ। ਗੁੰਮਤੀ ਉੱਠੀ ਤੇ ਸਵਾਤ ਵਿੱਚ ਚਲੀ ਗਈ। ਉਸ ਤੁੱਲੇ ਵਿੱਚੋਂ ਗੁੜ ਦੀ ਭੇਲੀ ਕੱਢੀ ਅਤੇ ਭੜੋਲੇ ਵਿੱਚੋਂ ਪੰਦਰਾਂ ਵੀਹ ਕਿਲੋ ਕਣਕ ਇੱਕ ਗੱਟੇ 'ਚ ਪਾ ਕੇ ਬਾਬੇ ਅੱਗੇ ਧਰ ਦਿੱਤੀ। ਹੱਥ ਜੋੜ ਕੇ ਬੋਲੀ, ਬਾਬਾ ਜੀ, ਨਿਮਾਣੇ ਬਹੁਤਾ ਕੁਝ ਨਹੀਂ ਕਰ ਸਕਦੇ। ਬਾਬੇ ਨੇ ਲਲਚਾਈਆਂ ਅੱਖਾਂ ਨਾਲ ਦਾਣਿਆਂ ਤੇ ਗੁੜ ਵੱਲ ਦੇਖਿਆ। ਬੀਬਾ, ਸੰਤ ਤਾਂ ਪਿਆਰ ਦੇ ਭੁੱਖੇ ਨੇ, ਇਹ ਤਾਂ ਬਾਬਿਆਂ ਦਾ ਭੰਡਾਰਾ ਚੱਲਦਾ, ਆਪਾਂ ਸਭ ਕੁਝ ਉਸੇ ਲੰਗਰ ਵਿੱਚ ਪਾ ਦੇਣਾ ਆ, ਆਪ ਦਾ ਦਾਨ ਸਫਲ ਹੋ ਜਾਵੇਗਾ। ਬਾਬਾ ਜੀ, ਆਹ ਪੰਜਾਹ ਰੁਪਏ ਵੀ ਲੈ ਲਵੋ, ਮਸਾਂ ਬਚਾ ਕੇ ਰੱਖੇ ਸੀ, ਮਖਿਆ ਵੇਲੇ ਕੁ ਵੇਲੇ ਕੰਮ ਆਉਣਗੇ। ਗੁੰਮਤੀ ਨੇ ਚੁੰਨੀ ਦੇ ਲੜ ਨਾਲ ਬੱਤੀ ਬਣਾ ਕੇ ਬੰਨੇ ਰੁਪਈਏ ਖੋਲ੍ਹ ਕੇ ਬਾਬੇ ਨੂੰ ਦਿੱਤੇ। ਬੀਬਾ, ਬਾਬਿਆਂ ਦੀ ਸੇਵਾ ਕਰਕੇ ਤੂੰ ਬਹੁਤ ਵੱਡਾ ਪੁੰਨ ਖੱਟਿਆ, ਬਾਬੇ ਬਹੁਤ ਪ੍ਰਸੰਨ ਨੇ, ਤੂੰ ਅੱਜ ਸਾਡੀ ਜੀਵਨ ਭਰ ਦੀ ਕਮਾਈ ਖੱਟ ਲਈ। ਚਲਾਕ ਸਾਧ ਨੇ ਗੱਲਾਂ ਉੱਤੇ ਐਸੀ ਚਾਸ਼ਨੀ ਚਾੜੀ ਕਿ ਉਹਨਾਂ ਦੀ ਮਿਹਨਤ ਦੀ ਕਮਾਈ ਆਪ ਲੁੱਟ ਕੇ ਲੈ ਗਿਆ ਤੇ ਪੁੱਟਿਆ ਗਿਆ ਆਪ ਨੂੰ ਦੱਸਿਆ। ਗੁੰਮਤੀ ਨੂੰ ਜਿਵੇਂ ਦਿਨ ਰਾਤ ਸੁਪਨੇ ਆਉਣ ਲੱਗੇ, ਜਿਵੇਂ ਉਸਦਾ ਪੁੱਤਰ ਬਹੁਤ ਪੜ੍ਹ ਲਿਖ ਕੇ ਬਾਹਰ ਚਲਾ ਗਿਆ। ਫਿਰ ਉਸਨੇ ਉਸਨੂੰ ਬਹੁਤ ਸਾਰੇ ਪੈਸੇ ਭੇਜੇ। ਇਹਨਾਂ ਪੈਸਿਆਂ ਨੇ ਗੁੰਮਤੀ ਦੇ ਘਰ ਦੀ ਕਾਇਆ ਹੀ ਪਲਟ ਦਿੱਤੀ। ਉਸਦੇ ਘਰ ਵਾਲਾ ਹੁਣ ਖੇਤਾਂ ਵਿੱਚ ਇਕੱਲਾ ਮੱਥਾ ਨਹੀਂ ਸੀ ਮਾਰਦਾ, ਸਗੋਂ ਕਈ ਭਈਏ ਕੰਮ ਉੱਤੇ ਰੱਖੇ ਹਨ। ਗੁੰਮਤੀ ਨੇ ਸਾਧ ਵਾਲੀ ਗੱਲ ਆਪਣੇ ਘਰ ਵਾਲੇ ਰਮਤੇ ਨੂੰ ਦੱਸੀ। ਸਾਧ ਬਚਨ ਕਰਕੇ ਗਿਆ ਹੈ ਕਿ ਆਪਣਾ ਸੰਤੋਖ ਸਿੰਘ ਬਹੁਤ ਪੜ੍ਹ ਲਿਖ ਕੇ ਬਾਹਰ ਜਾਵੇਗਾ। ਨਾ ਕਦੇ ਕਿਸੇ ਸਾਧ ਦੇ ਮੂੰਹੋਂ ਇਹ ਸੁਣਿਆ ਕਿ ਤੇਰਾ ਮੁੰਡਾ ਸਿੱਧਰਾ ਜਿਹਾ ਕਮਲਾ ਆ, ਇਹ ਨਲਾਇਕ ਆ, ਇਹ ਚੋਰ ਠੱਗ ਬਣ ਸਕਦਾ। ਰਮਤੇ ਨੇ ਪੁੱਛਿਆ, ਨਾ ਇੰਜ ਕਿਵੇਂ ਕਹੇਗਾ? ਉਹਨੇ ਪਹਿਲਾਂ ਸੰਤੋਖ ਦੇ ਹੱਥ ਦੀਆਂ ਲਕੀਰਾਂ ਦੇਖੀਆਂ ਸੀ, ਫਿਰ ਉਹਨੇ ਦੱਸਿਆ ਕਿ ਇਹਦੀ ਕਿਸਮਤ ਬੜੀ ਤੇਜ਼ ਆ। ਗੁੰਮਤੀ ਨੂੰ ਸਾਧ ਦੀ ਗੱਲ ਉੱਤੇ ਰੱਬ ਜਿੰਨਾ ਯਕੀਨ ਸੀ। ਜੇ ਸਾਧ ਇਹ ਨਾ ਕਹਿਣ ਤੇ ਤੇਰੇ ਵਰਗਿਆਂ ਸਾਧਾਂ ਨੂੰ ਝੋਲੇ ਭਰ ਕੇ ਕਣਕ ਦੇ ਕਿਵੇਂ ਦੇਣ? ਜੇ ਸਾਧ ਆਖ ਦੇਣ ਕਿ ਤੇਰਾ ਮੁੰਡਾ ਮਾੜਾ, ਤਾਂ ਤੇਰੇ ਵਰਗੀ ਡੇਲਿਆਂ ਦਾ ਅਚਾਰ ਵੀ ਨਾ ਦੇਵੇ। ਰਮਤੇ ਨੂੰ ਜਿਵੇਂ ਸਾਰਾਂ ਦੀਆਂ ਸਾਰੀਆਂ ਰਮਜ਼ਾਂ ਦਾ ਪਤਾ ਸੀ। ਤੇਰੇ ਨਾਲ ਤਾਂ ਗੱਲ ਕਰਨੀ ਵੀ ਮਾੜੀ ਏ, ਤੂੰ ਤਾਂ ਐਵੇਂ ਬਣਾ ਦਿੰਨਾ ਆ। ਗੁੰਮਤੀ ਨੇ ਰਮਤੇ ਪ੍ਰਤੀ ਰੋਸ ਪ੍ਰਗਟ ਕਰਦਿਆਂ ਆਖਿਆ। ਚੱਲ ਕੋਈ ਨੀ, ਸਾਧ ਤਾਂ ਹੁਣ ਨੀ ਲੱਭਣਾ, ਸੰਤੋਖ ਤਾਂ ਆਪਣੇ ਘਰੇ ਹੀ ਆ, ਦੇਖ ਲਵਾਂਗੇ ਕੀ ਬੈਂਗਣੀ ਉੱਡਦੀ ਆ। ਰਮਤੇ ਨੇ ਉੜਦੀ ਧੂੜ ਨੂੰ ਪਾਣੀ ਪਾ ਕੇ ਥਾਪੜਨ ਦੀ ਕੋਸ਼ਿਸ਼ ਕੀਤੀ।
ਗੁੰਮਤੀ ਨੇ ਸਾਰੇ ਪਿੰਡ ਦੀਆਂ ਤੀਵੀਆਂ ਅਤੇ ਰਿਸ਼ਤੇਦਾਰੀਆਂ ਵਿੱਚ ਦੱਸ ਦਿੱਤਾ ਕਿ ਉਸ ਦਾ ਮੁੰਡਾ ਸੰਤੋਖ ਵੱਡਾ ਹੋ ਕੇ ਬਾਹਰ ਜਾਵੇਗਾ। ਇਸ ਦੀ ਕਿਸਮਤ ਬਹੁਤ ਤੇਜ਼ ਆ। ਪਹਿਲਾਂ ਪਹਿਲਾਂ ਸਾਰਿਆਂ ਨੇ ਉਸ ਦੀ ਗੱਲ ਉੱਤੇ ਖੁਸ਼ੀ ਪ੍ਰਗਟ ਕੀਤੀ, ਪਰ ਹੌਲੀ-ਹੌਲੀ ਜਿਵੇਂ ਸਾਰਿਆਂ ਦੀ ਹਾਸੀ ਦਾ ਪਾਤਰ ਬਣ ਗਈ। ਕਈ ਮਖੌਲ ਕਰਦੀਆਂ ਆਖਦੀਆਂ, ਕੀ ਪਤਾ ਬਾਹਰ ਜਾਵੇਗਾ ਜਾਂ ਅੰਦਰ। ਕੋਈ ਆਖਦੀ, ਬਾਹਰ ਵਾਲੇ ਤਾਂ ਇਹਨੂੰ ਉਡੀਕਦੇ ਨੇ ਕਿ ਚਾਬੜ ਕਦੋਂ ਸਾਡੇ ਮੁਲਕ ਵਿੱਚ ਆਵੇਗਾ ਤੇ ਸਾਡੇ ਭਾਗ ਖੁੱਲਣਗੇ, ਜਾਊ ਬਾਹਰ। ਦੂਜੇ ਗਵਾੜ ਵਿੱਚ ਖੋਖਰ ਤੇ ਕੁੱਤੇ ਤੋਂ ਡਰਦਾ ਜਾਂਦਾ ਨਹੀਂ, ਬਾਹਰ ਤਾਂ ਹੋਰ ਨਾ ਜਾਵੇ। ਪਰ ਗੁੰਮਤੀ ਨੂੰ ਤਾਂ ਜਿਵੇਂ ਯਕੀਨ ਹੋ ਗਿਆ ਕਿ ਸਾਧ ਜਿਵੇਂ ਪੱਥਰ ਤੇ ਪਾਣੀ ਖੜ ਗਿਆ, ਪਾਣੀ ਵਿੱਚ ਲਕੀਰ ਪਾ ਗਿਆ। ਉਹ ਚਾਬੜ ਨੂੰ ਲੋੜੋਂ ਵੱਧ ਪਿਆਰ ਲਾਡ ਕਰਨ ਲੱਗੀ। ਉਸ ਦੀ ਹਰ ਜਿੱਦ ਪੂਰੀ ਕਰਦੀ। ਹੁਣ ਆਪ ਤਾਂ ਚਾਬੜ ਨੂੰ ਕੀ ਘੂਰਨਾ ਸੀ, ਬਲਕਿ ਕਦੇ ਰਮਤੇ ਨੂੰ ਵੀ ਕੁਝ ਨਹੀਂ ਸੀ ਆਖਣ ਦਿੰਦੀ। ਚਾਬੜ ਨੂੰ ਕੋਈ ਡਰ ਨਹੀਂ ਸੀ ਰਿਹਾ। ਘਰੋਂ ਖੁੱਲ੍ਹ ਮਿਲ ਗਈ ਤਾਂ ਚਾਬੜ ਦੀਆਂ ਆਦਤਾਂ ਖਰਾਬ ਹੋਣ ਲੱਗੀਆਂ। ਘਰੋਂ ਗੁੰਮਤੀ ਉਸ ਨੂੰ ਤਿਆਰ ਕਰਕੇ ਸਕੂਲ ਤੋਰਦੀ, ਪਰ ਉਹ ਰਸਤੇ ਵਿੱਚ ਹੀ ਬੈਠਾ ਰਹਿੰਦਾ। ਹੌਲੀ-ਹੌਲੀ ਉਸਦੇ ਪੈਰ ਖੇਤਾਂ ਨੂੰ ਹੋ ਤੁਰੇ। ਉਹ ਕਦੇ ਕਿਸੇ ਬੇਰੀ ਉੱਤੇ ਪਹੁੰਚ ਜਾਂਦਾ, ਕਦੇ ਕਿਸੇ ਬੇਰੀ ਤੇ। ਬੇਰੀਆਂ ਤੋਂ ਕਾਫੀ ਬੇਰ ਤੋੜ ਲੈਂਦਾ ਤੇ ਸਾਰੀ ਛੁੱਟੀ ਮਿਲਣ ਵੇਲੇ ਤੱਕ ਉਹ ਸਕੂਲ ਕੋਲ ਆ ਜਾਂਦਾ। ਜਿਉਂ ਹੀ ਛੁੱਟੀ ਮਿਲਦੀ ਤਾਂ ਉਹ ਬੇਰ ਆਪਣੇ ਸਾਥੀਆਂ ਨੂੰ ਵੰਡ ਦਿੰਦਾ ਤੇ ਉਹਨਾਂ ਨਾਲ ਹੀ ਘਰ ਨੂੰ ਆ ਜਾਂਦਾ। ਫਿਰ ਤਾਂ ਉਹ ਖੇਤਾਂ ਵਿੱਚ ਜਾਣਾ ਅਜਿਹਾ ਗਿੱਝਿਆ ਕਿ ਹਰ ਰੋਜ਼ ਕਿਸੇ ਨਾ ਕਿਸੇ ਦਿਓਂ ਬੇਰ ਤੋੜ ਲਿਆਉਂਦਾ, ਕਿਸੇ ਦੇ ਕਮਾਦ ਵਿੱਚੋਂ ਗੰਨੇ ਪੁੱਟ ਲਿਆਉਂਦਾ। ਉਸ ਨੂੰ ਸਾਰੇ ਪਿੰਡ ਦੇ ਖੇਤਾਂ ਦੀ ਤਾਂ ਕੀ, ਬਲਕਿ ਕਈ ਪਿੰਡਾਂ ਦੇ ਖੇਤਾਂ ਤੇ ਉਹਨਾਂ ਦੇ ਮਾਲਕਾਂ ਦੀ ਵੀ ਜਾਣਕਾਰੀ ਹੋ ਗਈ। ਕਈ ਵਾਰ ਤਾਂ ਉਹ ਭੇਡਾਂ ਬੱਕਰੀਆਂ ਵਾਲੇ ਆਜੜੀਆਂ ਕੋਲ ਬੈਠ ਕੇ ਚਾਹ ਵੀ ਪੀ ਲੈਂਦਾ। ਉਸੇ ਰੀਝ ਨਾਲ ਅਤੇ ਸਕੂਲੋਂ ਟਲਣ ਵਾਲੇ ਕਈ ਮੁੰਡੇ ਵੀ ਉਹਦੇ ਨਾਲ ਰਲ ਗਏ। ਉਹ ਜਿਸ ਵੀ ਖੇਤ ਵਿੱਚ ਜਾ ਵੜਦੇ, ਉਜਾੜਾ ਕਰ ਦਿੰਦੇ। ਖੇਤ ਵਿੱਚੋਂ ਮੂੰਗਫਲੀ ਪੁੱਟ ਕੇ ਵੇਚ ਦਿੰਦੇ ਜਾਂ ਫਿਰ ਨਰਮਾ ਕਪਾਹ ਚੁੱਕ ਕੇ ਵੇਚ ਦਿੰਦੇ। ਹੌਲੀ-ਹੌਲੀ ਉਹਨਾਂ ਦਾ ਮੂੰਹ ਪਿੰਡ ਵੱਲ ਹੋ ਗਿਆ। ਜਿਸ ਕਿਸੇ ਦੀ ਵੀ ਕੋਈ ਚੀਜ਼ ਹੱਥ ਲੱਗਦੀ, ਉਹ ਚੁੱਕ ਕੇ ਵੇਚ ਦਿੰਦੇ। ਕਈ ਵਾਰ ਜ਼ਿਮੀਂਦਾਰਾਂ ਨੇ ਰੰਗੇ ਹੱਥੀਂ ਫੜ ਕੇ ਕੁਟਾਪਾ ਚਾੜ੍ਹਿਆ, ਪਰ ਉਹ ਇੰਨੇ ਢੀਠ ਹੋ ਗਏ ਅਤੇ ਪੱਕੇ ਹੋ ਗਏ ਕਿ ਦੋ ਪਹੀਏ ਵਿਛੜ ਗਈਆਂ, ਸਦਕੇ ਮੇਰੀ ਢੂਹੀ ਦੇ। ਪਿੰਡ ਵਿੱਚ ਉਹ ਚੋਰਾਂ ਦੇ ਟੋਲੇ ਨਾਲ ਮਸ਼ਹੂਰ ਹੋ ਗਏ। ਹਰ ਕੋਈ ਉਹਨਾਂ ਨੂੰ ਮੂੰਹ ਨਾ ਲਾਉਂਦਾ। ਗੁੰਮਤੀ, ਜਿਸ ਨੂੰ ਹੁਣ ਤੱਕ ਇਹੀ ਵਿਸ਼ਵਾਸ ਸੀ ਕਿ ਉਸਦਾ ਸੰਤੋਖ ਬਹੁਤ ਹੁਸ਼ਿਆਰ ਅਤੇ ਲਾਇਕ ਆ, ਵਿਸ਼ਵਾਸ ਟੁੱਟਣ ਲੱਗਿਆ। ਉਹਨੂੰ ਲੱਗਿਆ ਜਿਵੇਂ ਸਾਧ ਝੂਠਾ ਸੀ, ਜੋ ਉਸ ਦਾ ਸਮਾਨ ਬਟੋਰਨ ਲਈ ਝੂਠ ਬੋਲਿਆ ਤੇ ਹੱਥ ਦੀਆਂ ਲਕੀਰਾਂ ਨੂੰ ਉਲਟ ਕਰਕੇ ਪੜ੍ਹ ਗਿਆ। ਲਗਾਤਾਰ ਇੱਕੋ ਹੀ ਜਮਾਤ ਵਿੱਚੋਂ ਫੇਲ ਹੋਣ ਕਰਕੇ ਅਤੇ ਸ਼ਰਾਰਤਾਂ ਕਰਨ ਕਰਕੇ ਉਸ ਨੂੰ ਅਤੇ ਉਸ ਦੇ ਸਾਥੀਆਂ ਨੂੰ ਸਕੂਲ ਵਿੱਚੋਂ ਕੱਢ ਦਿੱਤਾ। ਹੁਣ ਉਹਨਾਂ ਦੀ ਟੋਲੀ ਹੁਰਮਤ ਪਾਉਂਦੀ, ਇੱਕ ਦੂਜੇ ਨੂੰ ਗਾਲਾਂ ਕੱਢਦੇ, ਤੁਰੇ ਆਉਂਦੇ ਬੰਦੇ ਨੂੰ ਪੁੱਠਾ ਸਿੱਧਾ ਬੋਲਦੇ। ਅੱਗੇ ਜੇ ਕੋਈ ਕੁਝ ਕਹਿ ਦਿੰਦਾ ਤਾਂ ਉਸਦੇ ਗਲ ਪੈਂਦੇ, ਗਾਲਾਂ ਕੱਢਦੇ ਅਤੇ ਕੁੱਟ ਧਰਦੇ। ਉਹਨਾਂ ਨੇ ਪਿੰਡ ਵਿੱਚ ਤੇ ਆਲੇ ਦੁਆਲੇ ਦੇ ਲੋਕਾਂ ਵਿੱਚ ਦਹਿਸ਼ਤ ਵਾਲਾ ਮਾਹੌਲ ਪੈਦਾ ਕਰ ਦਿੱਤਾ। ਉਹ ਜਿੱਧਰ ਦੀ ਲੰਘਦੇ, ਲੋਕ ਰਾਹ ਛੱਡ ਜਾਂਦੇ। ਜੇ ਕਿਸੇ ਵਿਚਾਰੇ ਨੂੰ ਉਹਨਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਤਾਂ ਉਹਨਾਂ ਨੂੰ ਸਲਾਮ ਕਰਨੀ ਪੈਂਦੀ। ਮਨਮਰਜ਼ੀਆਂ ਤੇ ਕਿਸੇ ਦਾ ਡਰ ਨਾ ਹੋਣ ਕਾਰਨ ਉਹ ਦੁਕਾਨਦਾਰਾਂ ਜਾਂ ਹੋਰ ਕਿੱਤਾ ਕਰਨ ਵਾਲਿਆਂ ਨੂੰ ਡਰਾਉਂਦੇ, ਨਸ਼ੇ ਕਰਨ ਲੱਗੇ ਤੇ ਰਾਤ ਰਾਤ ਭਰ ਉਹ ਗੇੜੇ ਕਰਦੇ ਰਹਿੰਦੇ। ਰਮਤਾ ਉਹਨਾਂ ਦੀਆਂ ਹਰਕਤਾਂ ਤੋਂ ਪੁੱਜ ਕੇ ਦੁਖੀ ਸੀ। ਉਹ ਸਾਰਾ ਦਿਨ ਚਾਬੜ ਨੂੰ ਗਾਲਾਂ ਕੱਢਦਾ ਰਹਿੰਦਾ। ਗੁੰਮਤੀ ਵੀ ਜਿਵੇਂ ਪਾਗਲ ਹੋ ਗਈ ਸੀ। ਉਹ ਸਾਧ ਨੂੰ ਗਾਲਾਂ ਕੱਢਦੀ ਰਹਿੰਦੀ, ਜਿਸ ਦੀਆਂ ਗੱਲਾਂ ਵਿੱਚ ਆ ਕੇ ਉਸਨੇ ਆਪਣੀਆਂ ਅੱਖਾਂ ਉੱਤੇ ਪੱਟੀ ਹੀ ਨਹੀਂ ਬੰਨ੍ਹੀ, ਬਲਕਿ ਅਕਲ ਤੇ ਪਰਦਾ ਪਾ ਲਿਆ। ਜਦੋਂ ਕਿਸੇ ਦੇ ਸੋਹਣੇ ਸੁਪਨਿਆਂ ਦਾ ਅੰਤ ਖੌਫਨਾਕ ਹੁੰਦਾ ਹੈ ਜਾਂ ਉਦੋਂ ਸੁਪਨਮਈ ਦੁਨੀਆ ਵਿੱਚ ਉਸਰਿਆ ਹਵਾ ਦਾ ਮਹੱਲ ਸਮੇਂ ਦੇ ਝੱਖੜ ਨਾਲ ਢਹਿ ਢੇਰੀ ਹੋ ਜਾਵੇ, ਤਾਂ ਮਨ ਉੱਤੇ ਅਜਿਹੀ ਅਸਹਿ ਸੱਟ ਵੱਜਦੀ ਆ ਤੇ ਆਦਮੀ ਹੋਸ਼ ਵਿੱਚ ਹੁੰਦਾ ਹੋਇਆ ਵੀ ਸੁੱਧ-ਬੁੱਧ ਖੋ ਦਿੰਦਾ ਆ।
ਉਹ ਨਾ ਤਾਂ ਸੂਝਵਾਨ ਰਹਿੰਦਾ ਹੈ ਅਤੇ ਨਾ ਹੀ ਪਾਗਲ ਹੁੰਦਾ ਹੈ। ਅਜਿਹੀ ਅਵਸਥਾ ਵਿੱਚ ਪਹੁੰਚ ਗਈ ਸੀ ਗੁੰਮਤੀ। ਚਾਬੜ ਅਤੇ ਉਸਦੇ ਸਾਥੀਆਂ ਦੀਆਂ ਹਰਕਤਾਂ ਨੂੰ ਲੋਕ ਕੌੜੇ ਘੁੱਟ ਦੀ ਤਰ੍ਹਾਂ ਪੀਂਦੇ ਰਹੇ, ਪਰ ਹੁਣ ਉਹਨਾਂ ਦੀਆਂ ਹਰਕਤਾਂ ਘਾਤਕ ਹੋ ਗਈਆਂ ਸਨ। ਉਹ ਪਿੰਡ ਦੀਆਂ ਧੀਆਂ ਭੈਣਾਂ ਨੂੰ ਤੰਗ ਕਰਨ ਲੱਗੇ ਤਾਂ ਕਈਆਂ ਦਾ ਖੂਨ ਖੌਲਣ ਲੱਗਿਆ। ਉਹਨਾਂ ਦੀਆਂ ਇਹਨਾਂ ਹਰਕਤਾਂ ਤੋਂ ਅੱਕ ਕੇ ਇੱਕ ਦਿਨ ਚੰਦਨ ਕੇ ਗੇਲੀ ਨੇ ਉਹਨਾਂ ਉੱਤੇ ਡਾਂਗਾਂ ਦਾ ਵਾਰ ਕਰ ਦਿੱਤਾ, ਕਿਉਂਕਿ ਉਹ ਉਸਦੀ ਭੈਣ ਨੂੰ ਆਉਂਦੀ ਜਾਂਦੀ ਨੂੰ ਤੰਗ ਕਰਦੇ ਸੀ ਅਤੇ ਉਹਨਾਂ ਦੇ ਘਰ ਅੱਗਿਓਂ ਗੇੜੇ ਕੱਢਣ ਲੱਗੇ। ਗੇਲੀ ਦੇ ਅਚਨਚੇਤ ਵਾਰ ਤੋਂ ਬਚਣ ਲਈ ਸਾਰੇ ਭੱਜ ਗਏ। ਇਸ ਘਟਨਾ ਦੀ ਸਾਰੇ ਪਿੰਡ ਵਿੱਚ ਬਹੁਤ ਚਰਚਾ ਹੋਈ। ਗੇਲੀ ਲੋਕਾਂ ਦਾ ਨਾਇਕ ਬਣ ਕੇ ਉੱਭਰਿਆ, ਜਿਸ ਨੇ ਗੰਦੇ ਅਤੇ ਗੁੰਡੇ ਬੰਦਿਆਂ ਨੂੰ ਅੱਗੇ ਲਾਇਆ। ਹਰ ਗਲੀ, ਮੁਹੱਲੇ ਅਤੇ ਨਜ਼ਦੀਕੀ ਇਲਾਕਿਆਂ ਵਿੱਚ ਗੇਲੀ ਦੀ ਗੱਲ ਹੋਣ ਲੱਗੀ। ਕੋਈ ਤਾਂ ਗੁਰੂ ਟੱਕਰ ਹੀ ਜਾਂਦਾ ਆ, ਇਹ ਵੀ ਡਰਦੇ ਨੂੰ ਡਰਾਉਂਦੇ ਨੇ। ਭਾਈ, ਡੰਡੇ ਮੂਹਰੇ ਸਭ ਸਿੱਧੇ ਨੇ। ਲੋਕਾਂ ਦੀ ਬੋਲੀ ਬਦਲ ਗਈ। ਗੁੰਡੇ ਅਤੇ ਗੰਦੇ ਬੰਦੇ ਸਮਾਜ ਲਈ ਹਮੇਸ਼ਾ ਖਤਰਨਾਕ ਹੁੰਦੇ ਹਨ। ਜਿੱਥੇ ਵੀ ਅਜਿਹੇ ਬੰਦੇ ਹੁੰਦੇ ਹਨ, ਘਾਣ ਜਨਤਾ ਦਾ ਹੁੰਦਾ। ਸਿਆਸਤ ਵਿੱਚ ਆਏ ਗੁੰਡੇ ਦੇਸ਼ ਲਈ ਖਤਰਨਾਕ ਬਣ ਜਾਂਦੇ ਹਨ। ਆਪਣੇ ਹੱਕਾਂ ਲਈ ਲੜਨ ਵਾਲੇ ਅੱਤਵਾਦੀ ਬਣਦੇ ਹਨ ਅਤੇ ਫਿਰਕਾ ਪ੍ਰਸਤੀ ਅਤੇ ਸਿਆਸਤ ਦੀ ਕੁਰਸੀ ਬਚਾਈ ਰੱਖਣ ਲਈ ਕਤਲੇਆਮ ਕਰਵਾਉਣ ਵਾਲੇ ਲੋਕਾਂ ਦੇ ਲੀਡਰ ਅਖਵਾਉਂਦੇ ਹਨ। ਚਾਂਬੜ ਨੇ ਇਸ ਗੱਲ ਨੂੰ ਆਪਣੀ ਹੱਤਕ ਸਮਝਿਆ। ਉਂਝ ਤਾਂ ਅਜਿਹੇ ਲੋਕਾਂ ਦੀ ਜ਼ਮੀਰ ਖਤਮ ਹੋਈ ਹੁੰਦੀ ਆ, ਕੋਈ ਉਹਨਾਂ ਦੇ ਰਾਹ ਦਾ ਰੋੜਾ ਬਣੇ ਇਹ ਬਰਦਾਸ਼ਤ ਨਹੀਂ ਕਰਦੇ। ਇੱਕ ਦਿਨ ਜਦੋਂ ਗੇਲੀ ਜ਼ਿਮੀਂਦਾਰਾਂ ਦੇ ਖੇਤ ਵਿੱਚ ਫਸਲਾਂ ਨੂੰ ਮੋਟਰ ਦਾ ਪਾਣੀ ਲਾ ਰਿਹਾ ਸੀ ਤਾਂ ਚਾਬੜ ਅਤੇ ਉਸਦੇ ਦੋ ਹੋਰ ਸਾਥੀਆਂ ਨੇ ਉਸ ਉੱਤੇ ਹਮਲਾ ਕਰ ਦਿੱਤਾ। ਉਸ ਦੇ ਢਿੱਡ ਵਿੱਚ ਕਿਰਚ ਦਾ ਘਾਤਕ ਵਾਰ ਕੀਤਾ ਅਤੇ ਗੇਲੀ ਥਾਈਂ ਹੀ ਮਾਰਿਆ ਗਿਆ। ਗੇਲੀ ਦਾ ਕਤਲ ਕਰਨ ਤੋਂ ਬਾਅਦ ਚਾਂਬੜ ਅਤੇ ਉਸਦੇ ਸਾਥੀ ਗਾਇਬ ਹੋ ਗਏ। ਪੁਲਿਸ ਵਾਲੇ ਆਏ ਤਾਂ ਉਹਨਾਂ ਦੇ ਟੱਬਰ ਨੂੰ ਗ੍ਰਿਫਤਾਰ ਕਰਕੇ ਲੈ ਗਏ, ਪਰ ਚਾਂਬੜ ਅਤੇ ਉਸਦੇ ਸਾਥੀ ਕਿੱਧਰ ਗਏ ਕੋਈ ਥਹੁ ਪਤਾ ਨਾ ਲੱਗਿਆ। ਅਖੀਰ ਇੱਕ ਦਿਨ ਕਾਰ ਨੂੰ ਲੁੱਟਣ ਦੀ ਕੋਸ਼ਿਸ਼ ਵਿੱਚ ਉਹ ਫੜੇ ਗਏ। ਉਹਨਾਂ ਉੱਤੇ ਲੁੱਟ ਖੋਹ ਤੇ ਕਤਲ ਦੇ ਮੁਕੱਦਮੇ ਸ਼ੁਰੂ ਹੋ ਗਏ। ਜਲਦੀ ਹੀ ਸਜ਼ਾ ਹੋ ਗਈ। ਚਾਂਬੜ ਅਤੇ ਉਸਦੇ ਦੋ ਸਾਥੀ ਜੇਲ੍ਹ ਦੀਆਂ ਕੋਠੜੀਆਂ ਵਿੱਚ ਬੰਦ ਹੋ ਗਏ। ਗੁੰਮਤੀ ਚੁੱਪ ਹੋ ਗਈ। ਜੇ ਕੋਈ ਉਸ ਨਾਲ ਦੁੱਖ ਵੰਡਾਉਣ ਆਉਂਦਾ ਤਾਂ ਉਹ ਬੋਲਦੀ ਨਾ। ਕਈ ਵਾਰ ਉਹ ਪਾਗਲਾਂ ਦੀ ਤਰ੍ਹਾਂ ਕਰਨ ਲੱਗਦੀ, ਦੇਖਿਓ, ਮੇਰਾ ਸੰਦੂਕ ਬਹੁਤ ਪੜ੍ਹੇਗਾ ਅਤੇ ਪੜ੍ਹ ਕੇ ਬਾਹਰ ਜਾਵੇਗਾ। ਉਹ ਬਹੁਤ ਸਾਰਾ ਪੈਸਾ ਕਮਾ ਕੇ ਲਿਆਵੇਗਾ। ਮੇਰੇ ਗੁਰਬਤ ਦੇ ਦਿਨ ਕੱਟੇ ਜਾਣਗੇ। ਬਹੁਤੀਆਂ ਔਰਤਾਂ ਉਸ ਨਾਲ ਹਮਦਰਦੀ ਜਤਾਉਂਦੀਆਂ ਤੇ ਮੁੜ ਆਉਂਦੀਆਂ। ਬੀਬਾ, ਬਾਬੇ ਨੂੰ ਗਜਾ ਪਾ ਦੇਵੋ, ਬਾਬੇ ਹੱਥ ਵੀ ਦੇਖਦੇ ਨੇ, ਜੇ ਕਿਸੇ ਨੇ ਹੱਥ ਦਿਖਾਉਣਾ ਤਾਂ ਦਿਖਾ ਲਵੋ। ਇੱਕ ਗੇਰੂ ਰੰਗੇ ਕੱਪੜੇ ਪਾਈ ਸਾਧ ਗੁੰਮਤੀ ਦੇ ਬੂਹੇ ਉੱਤੇ ਆ ਖੜਾ ਹੋਇਆ। ਗੁੰਮਤੀ ਦੇ ਸਿਰ ਨੂੰ ਗੁੱਸਾ ਚੜ੍ਹ ਗਿਆ, ਉਸ ਦੀਆਂ ਅੱਖਾਂ ਵਿੱਚੋਂ ਅੰਗਿਆੜ ਨਿਕਲਣ ਲੱਗੇ। ਉਸਨੇ ਖੁਰਲੀ ਦੇ ਲਾਗੇ ਪਏ ਡੰਡੇ ਨੂੰ ਚੁੱਕਿਆ ਤੇ ਕੜਕਦੀ ਬੋਲੀ, ਠਹਿਰ, ਦਿਖਾਉਣੀ ਆ ਤੈਨੂੰ ਹੱਥ। ਇਹ ਆਖ ਉਹ ਸਾਧ ਵੱਲ ਵਧੀ। ਸਾਧ ਇਹ ਦੇਖ ਭੱਜ ਗਿਆ। ਸਾਧ ਅੱਗੇ ਅੱਗੇ ਤੇ ਗੁੰਮਤੀ ਡੰਡਾ ਚੁੱਕੀ ਉਸਦੇ ਪਿੱਛੇ ਪਿੱਛੇ ਭੱਜੀ। ਗਲੀਆਂ ਵਿੱਚ ਖੇਡਦੇ ਨਿਆਣਿਆਂ ਨੇ ਕੂਕ ਚੱਕ ਦਿੱਤੀ। ਲੋਕ ਅਚੰਭਿਤ ਤਮਾਸ਼ਾ ਦੇਖਣ ਲੱਗੇ। ਆਖਿਰ ਸਾਧ ਜਾਨ ਬਚਾ ਕੇ ਭੱਜ ਨਿਕਲਿਆ ਅਤੇ ਗੁੰਮਤੀ ਹਫਦੀ ਹਫਦੀ ਡਿੱਗ ਪਈ। ਧੰਨਵਾਦ ਜੀ ਅੱਜ ਦੀ ਕਹਾਣੀ ਦੇ ਸੁਣਨ ਦੇ ਲਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।